ਜੋ ਵੀ ਕੁਦਰਤੀ ਮਾਰ ਆਫਤ ਪਈ ਆ, ਬਹੁਤ ਨੁਕਸਾਨਦਾਇਕ ਵਾ। ਇਸ ਟਾਈਮ ਪੂਰਾ ਜੀ ਉੱਥੇ ਦਸ ਦਸ ਫੁੱਟ ਪਾਣੀ ਜੀ, ਝੋਨੇ ਦੀ ਫਸਲ ਸਾਡੀ ਮਾਰੀ ਚੁੱਕੀ ਜੀ। ਸਰਕਾਰ ਬਹੁਤ ਬਹੁਤ ਵੱਡੇ ਦਾਅਵੇ ਕਰਦੀ ਜਾਂ ਵਾਅਦੇ ਕਰਦੀ ਆ, ਕਹਿੰਦੀ ਅਸੀਂ ਇੱਦਾਂ ਕਰਦਾ, ਹੜ੍ਹ ਮਾਰੂ ਰੋਕਾ ਕਰਾਂਗੇ, ਕੁਛ ਵੀ ਨਹੀਂ ਇਹ ਖਾਤੇ 'ਚ ਹੁੰਦਾ। ਹੁਣ ਹਜ਼ਾਰਾਂ ਏਕੜ ਫਸਲ ਜਿਹੜੀ ਡੁੱਬੀ ਪਈ ਜੀ, ਤੁਸੀਂ ਦੇਖ ਸਕਦੇ ਆ ਇੱਥੋਂ।
ਤਾਂ ਪੰਜਾਬ ਪਿਛਲੇ ਕੁਝ ਦਿਨਾਂ ਤੋਂ ਹੜ੍ਹਾਂ ਦੀ ਮਾਰ ਹੇਠ ਚੱਲ ਰਿਹਾ ਹੈਗਾ। ਤਾਂ ਇਸ ਸਮੇਂ ਵੀਰਵਾਲ ਮੰਡ ਦੇ ਵਿੱਚ ਖੜੇ ਆ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ ਪਹਿਲੇ ਹਾਲਾਤ ਕਿ ਲੋਕਾਂ ਦੇ ਘਰਾਂ ਤੱਕ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ ਹੈਗਾ ਉਹ ਵਧਿਆ ਹੋਇਆ ਨਜ਼ਰ ਆ ਰਿਹਾ ਹੈਗਾ, ਔਰ ਲੋਕ ਜਿਹੜੇ ਹੈਗੇ ਆ ਆਪਣੇ ਘਰਾਂ ਨੂੰ ਛੱਡ ਕੇ ਬੰਨਾਂ ਦੇ ਉੱਪਰ ਜਿਹੜੇ ਹੈਗੇ ਰਾਤ ਗੁਜ਼ਾਰ ਰਹੇ ਹੈਗੇ ਆ। ਔਰ ਪਿਛਲੇ ਦੋ ਹਜ਼ਾਰ ਤੇਈ ਦੀ ਜੇ ਗੱਲ ਕਰੀਏ, ਤੇਈ ਦੇ ਵਿੱਚ ਵੀ ਇਸੇ ਤਰੀਕੇ ਨਾਲ ਜਿਹੜਾ ਹੜ੍ਹ ਆਇਆ ਸੀਗਾ, ਕਿਉਂਕਿ ਲਾਗੇ ਬਿਆਸ ਦਰਿਆ ਲੰਘਦਾ, ਜਿਸ ਕਰਕੇ ਵੱਡਾ ਨੁਕਸਾਨ ਇਹਨਾਂ ਲੋਕਾਂ ਦਾ ਹੋਇਆ ਸੀਗਾ। ਔਰ ਝੋਨੇ ਦੀ ਫਸਲ ਵੀ ਜਿਹੜੀ ਆ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਕੇ ਉਸ ਦਾ ਵੀ ਵੱਡਾ ਨੁਕਸਾਨ ਹੋ ਚੁੱਕਾ ਹੈਗਾ। ਔਰ ਲੋਕ ਜਿਹੜੇ ਹੈਗੇ ਆਪਣੇ ਘਰਾਂ ਤੋਂ ਦੂਰ ਰਹਿ ਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਟਰਾਲੀਆਂ ਜਾਂ ਆਮ ਥਾਵਾਂ ਦੇ ਉੱਪਰ ਆਪਣਾ ਗੁਜ਼ਾਰਾ ਕਰ ਰਹੇ ਨੇ, ਔਰ ਵੱਡਾ ਨੁਕਸਾਨ ਜਿਹੜਾ ਫਸਲਾਂ ਦਾ ਹੋ ਚੁੱਕਾ ਹੈਗਾ। ਇੱਥੇ ਲੋਕ ਵੀ ਮੌਜੂਦ ਹੈਗੇ ਨੇ, ਕਿਸਾਨ ਵੀ ਮੌਜੂਦ ਹੈਗੇ ਨੇ। ਗੱਲ ਕਰਦੇ ਹਾਂ ਕਿਉਂਕਿ ਸਰਕਾਰ ਵੱਲੋਂ ਵੀ ਅੱਜ ਜਿਹੜਾ ਹੈਗਾ ਸੋਲਾਂ ਸਤੰਬਰ ਨੂੰ ਝੋਨੇ ਦੀ ਸਰਕਾਰੀ ਖਰੀਦ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਉਹਨਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਆਖਰ ਜਿਸ ਤਰੀਕੇ ਦੇ ਨਾਲ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਕੀ ਇਹ ਝੋਨਾ ਜਿਹੜਾ ਜਿਸ ਤਰੀਕੇ ਨਾਲ ਹੁਣ ਹੜ੍ਹਾਂ ਦੀ ਮਾਰ ਹੇਠ ਚੱਲ ਰਿਹਾ, ਕਿ ਇਹ ਮੰਡੀਆਂ ਤੱਕ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ, ਤਾਂ ਬਾਅਦ ਦੀ ਗੱਲ। ਕਿਸਾਨ ਮੇਰੇ ਨਾਲ ਮੌਜੂਦ ਹੈਗੇ ਨੇ ਇਸੇ ਏਰੀਏ ਦੇ। ਬਾਈ ਜੀ, ਸਰਕਾਰ ਨੇ ਅੱਜ ਸੋਲਾਂ ਸਤੰਬਰ ਨੂੰ
ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਜੋ ਵੀ ਕੁਦਰਤੀ ਮਾਰ ਆਫਤ ਪਈ ਆ, ਬਹੁਤ ਨੁਕਸਾਨਦਾਇਕ ਵਾ। ਸਾਡਾ ਪੀੜਤ ਪਰਿਵਾਰ ਸਾਡੀ ਇੱਥੋਂ ਜੀ ਦੋ ਕਿਲੋਮੀਟਰ ਸਾਡੀ ਜ਼ਮੀਨ ਜਾਇਦਾਦ ਜੀ, ਇਸ ਟਾਈਮ ਪੂਰਾ ਜੀ ਉੱਥੇ ਦਸ ਦਸ ਫੁੱਟ ਪਾਣੀ ਜੀ, ਝੋਨੇ ਦੀ ਫਸਲ ਸਾਡੀ ਮਾਰੀ ਚੁੱਕੀ ਜੀ। ਕੋਈ ਵੀ ਸਰਕਾਰ ਜਾਂ ਅਫਸਰ ਕੋਈ ਸਰਕਾਰੀ ਕੋਈ ਨਹੀਂ ਇੱਥੇ ਪਹੁੰਚਿਆ, ਕੋਈ ਮੁਆਵਜ਼ਾ ਨਹੀਂ। ਪਿਛਲੇ ਸਾਲ ਵੀ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ, ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਕੋਈ ਕੋਈ ਪੁੱਛਗਿੱਛ ਨਹੀਂ ਕਰਦਾ। ਸਰਕਾਰ ਬਹੁਤ ਬਹੁਤ ਵੱਡੇ ਦਾਅਵੇ ਕਰਦੀ ਜਾਂ ਵਾਅਦੇ ਕਰਦੀ ਆ, ਕਹਿੰਦੀ ਅਸੀਂ ਇੱਦਾਂ ਕਰਦਾ, ਹੜ੍ਹ ਮਾਰੂ ਰੋਕਾ ਕਰਾਂਗੇ, ਕੁਛ ਵੀ ਨਹੀਂ ਇਹ ਖਾਤੇ 'ਚ ਹੁੰਦਾ। ਗਰਾਊਂਡ ਲੈਵਲ 'ਤੇ ਜਿਹੜੀ ਰਿਪੋਰਟ ਵਾ ਉਹ ਕੁਝ ਗਲਤ ਦੱਸਦੇ ਆ, ਆਣ ਕੇ ਸਰਕਾਰ ਕੁਛ ਨਹੀਂ ਵੇਂਦੀ। ਹੁਣ ਹਜ਼ਾਰਾਂ ਏਕੜ ਫਸਲ ਜਿਹੜੀ ਡੁੱਬੀ ਪਈ ਜੀ, ਤੁਸੀਂ ਦੇਖ ਸਕਦੇ ਆ ਇੱਥੋਂ ਆਹ ਕਪੂਰਥਲੇ ਦਾ ਪਿੰਡ ਬੀਰਵਾਲ ਮੰਡ ਵਾ ਜੀ, ਅੱਗੇ ਜੀ ਗੁਰਦਾਸਪੁਰ ਦੀ ਪੈਲੀ, ਅੰਮ੍ਰਿਤਸਰ ਦੀ ਪੈਲੀ, ਸਾਰਾ ਇਲਾਕਾ ਢਿਲਵਾਂ ਤੱਕ ਐਂ ਦੀ ਸਾਰੀਆਂ ਫਸਲਾਂ ਡੁੱਬੀਆਂ ਪਈਆਂ। ਜਿੱਦਾਂ ਸਰਕਾਰ ਦਾਅਵੇ ਬੋਲੀ ਦੀ ਗੱਲ ਕਰਦੇ ਤੁਸੀਂ, ਜਿੱਦਾਂ ਬੋਲੀ ਚਲੋ ਸਰਕਾਰੀ ਖਰੀਦ ਜੇ ਝੋਨੇ ਬਚਣਗੇ ਤਾਂ ਹੀ ਸਰਕਾਰੀ ਖਰੀਦ ਮੰਡੀਆਂ 'ਚ ਆਊਗੀ, ਝੋਨੇ ਕੋਈ ਬਚਣ ਦੀ ਆਸ ਹੀ ਹੈ ਨਹੀਂ ਜੀ। ਆਹ ਦੇਖੋ ਜੀ ਝੋਨਾ ਲੱਗਾ ਵਾ, ਕੋਈ ਪੰਦਰਾਂ ਤਰੀਕ ਦੇ ਦਸ ਤਰੀਕ ਦੇ ਝੋਨੇ ਲੱਗੇ ਜੀ ਇਹ, ਤੇ ਇਹ ਝੋਨਾ ਹੁਣ ਕਿੱਥੋਂ ਬਚੂਗਾ? ਹਾਂਜੀ
ਤੇ ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਤਕਰੀਬਨ ਤਕਰੀਬਨ ਜਿੱਥੇ ਹੜ੍ਹ ਆ ਚੁੱਕਿਆ ਤਾਂ ਫਸਲ ਹੁਣ ਬਿਲਕੁਲ ਖਰਾਬ ਹੋ ਚੁੱਕੀ ਆ, ਕਿ ਸਰਕਾਰ ਤੋਂ ਕੋਈ ਮੁਆਵਜ਼ੇ ਦੀ ਆਸ ਰੱਖਦੇ ਹੁਣ ਤੁਸੀਂ?
ਸਰ, ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਉਦੋਂ ਮੁਆਵਜ਼ਾ ਕੁਛ ਨਹੀਂ ਮਿਲਿਆ, ਉਦੋਂ ਫਸਲਾਂ ਬਿਲਕੁਲ ਡੈਡ। ਉਸ ਉਸ ਸਾਲ ਨਾਲੋਂ ਚਲੋ ਇੱਕ ਫੁੱਟ ਪਾਣੀ ਅਜੇ ਘੱਟ ਲੈਵਲ ਵਾ ਕਹਿੰਦੇ ਪਿੱਛੇ, ਜਿੱਦਾਂ ਕੱਲ੍ਹ ਸੁਣਿਆ ਜੀ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ, ਔਰ ਜੇ ਉਹ ਪਾਣੀ ਆਉਂਦਾ ਵਾ ਉਹ ਹੋਰ ਨੁਕਸਾਨਦਾਇਕ ਫਸਲਾਂ। ਕਿ ਕੱਲ੍ਹ ਜਿਹੜੀ ਆਪਾਂ ਕਣਕ ਦੀ ਫਸਲ ਬੀਜਣੀ ਆ, ਉਹਦੇ ਵਾਸਤੇ ਪੈਲੀਆਂ ਤਿਆਰ ਹੋਣ ਨੂੰ ਘੱਟੋ ਘੱਟ ਮਹੀਨਾ ਟਾਈਮ ਲੱਗ ਸਕਦਾ। ਹਾਂਜੀ।
ਤਾਂ ਜਿਸ ਤਰੀਕੇ ਨਾਲ ਹੁਣ ਝੋਨੇ ਦੀ ਫਸਲ ਤਾਂ ਮਰ ਚੁੱਕੀ ਹੈ, ਅਗਲੀਆਂ ਦੋ ਫਸਲਾਂ ਆਲੂ ਹੋਵੇ ਜਾਂ ਕਣਕ ਹੋਵੇ, ਲੱਗਦਾ ਕਿ ਉਹ ਸਮੇਂ ਸਿਰ ਲੱਗਣਗੀਆਂ?
ਨਹੀਂ ਜੀ, ਜਿੱਦਾਂ ਆਲੂ ਦੀ ਫਸਲ ਜਾਂ ਕੋਈ ਮਟਰ ਸਬਜ਼ੀ ਵਗੈਰਾ ਕਿਸਾਨ ਭਰਾ ਬੀਜਦੇ ਆ, ਉਹ ਵੀ ਇੱਕ ਪੈਲੀ ਵੱਤਰ ਨਹੀਂ ਆਉਂਦੀ, ਉਹਦੀ ਬਿਜਾਈ ਲੰਘ ਜਾਂਦੀ ਜੀ, ਪੱਕੀ ਬਿਜਾਈ ਝੋਨੇ ਦੀ। ਆਲੂ ਦਾ ਹੁਣ ਲਾ ਲਓ ਰੇਟ ਤੁਸੀਂ, ਹਰ ਪਾਸੇ ਭੁੱਖਮਾਰੀ ਪੈ ਜਾਂਦੀ ਜੀ, ਰੇਟ ਵੱਧ ਜਾਂਦੇ ਆ। ਵੀ ਮਾੜਾ ਜ਼ਿਮੀਂਦਾਰ ਠੇਕੇ 'ਤੇ ਪੈਲੀ ਲੈ ਕੇ ਪੰਜਾਹ ਪੰਜਾਹ ਹਜ਼ਾਰ ਨੂੰ ਕਿੱਲਾ ਇੱਥੇ, ਉਹ ਕਿੱਥੋਂ ਇੰਨਾ ਮੁਨਾਫਾ ਭਰ ਲੂਗਾ? ਹੁਣ ਪੰਦਰਾਂ ਸੌ ਨੌ ਦੀ ਫਸਲ ਪੱਕੀ ਪਈ ਇੱਧਰ, ਮੇਰੇ ਕਿਸਾਨ ਭਰਾ ਆਪਣੇ ਸੱਜਰ ਬੇਲੀ ਆ, ਉਹ ਇੱਕ ਬਿਲਕੁਲ ਖਰਾਬ ਹੋ ਜੀ, ਕਿਉਂਕਿ ਪੰਦਰਾਂ ਸੌ ਦੀ ਨੌ ਖਰੀਦ ਅੱਜ ਕੱਲ੍ਹ ਹੋ ਚੁੱਕੀ ਜੀ, ਵਢਾਈ ਸ਼ੁਰੂ ਹੋ ਗਈ ਜੀ। ਕੋਈ ਸਰਕਾਰ ਦੇ ਮੁਆਵਜ਼ਾ ਨਹੀਂ ਮਿਲਿਆ, ਨਾ ਪਿਛਲੇ ਸਾਲ ਮਿਲਿਆ, ਉਹ ਤੋਂ ਦੋ ਹਜ਼ਾਰ ਤੇਈ ਵਿੱਚ ਮਿਲਿਆ। ਐਰਕੀ ਦੀ ਆਸ ਹੀ ਕੋਈ ਨਹੀਂ। ਸਰਕਾਰ ਕਹਿਣ ਦੀ ਗਦਾਰੀ ਗਦਾਵਰੀਆਂ ਕਰਾ ਕੇ ਜਾਂ ਕਿੱਦਾਂ ਵੀ ਮੁਆਵਜ਼ਾ ਦਿੱਤਾ ਜਾਊਗਾ।
ਸਰਕਾਰ ਕਹਿੰਦੀ ਕਿ ਗੋਦਾਵਰੀ ਕਰਾਵੇ, ਪਰ ਤੁਸੀਂ ਮੈਨੂੰ ਇੱਥੇ ਇੱਕ ਕੋਈ ਹੱਥ ਖੜਾ ਕਰਕੇ ਦਿਖਾ ਦਿਓ ਵੀ ਕਿਹੜੀ ਫਸਲ ਦਾ ਬੰਨਾ ਜਿਹੜਾ ਪਾਣੀ ਚੋਂ ਬਾਹਰ ਦਿਖਾਈ ਦਿੰਦਾ ਜਿਸ ਦੀ ਗੋਦਾਵਰੀ ਹੋਵੇਗੀ।
ਸਾਰੀਆਂ ਪੈਲੀਆਂ ਰਕਬਾ ਜੀ, ਆਹ ਦੇਖੋ ਇੱਧਰ ਦੇਖ ਸਕਦੇ ਤੁਸੀਂ, ਆਹ ਝੋਨੇ ਡੁੱਬੇ ਪਏ ਜੀ, ਇਹ ਤੇ ਬਿਲਕੁਲ ਜ਼ੀਰੋ ਖਤ ਹੋ ਗਈ ਫਸਲ ਜੀ। ਕੋਈ ਸਰਕਾਰ ਨੇ ਮੁਆਵਜ਼ਾ ਕੋਈ ਨਹੀਂ ਮੁਨਾਫਾ ਮਿਲਿਆ। ਸਰਕਾਰ ਕਹਿ ਦਿੰਦੀ ਆ ਇੱਥੋਂ ਅੱਗੇ ਘੱਟੋ ਘੱਟ ਦਸ ਫੁੱਟ ਪਾਣੀ ਅੱਗੇ, ਉੱਥੇ ਜਿੱਥੇ ਬਿਲਕੁਲ ਮਤਲਬ ਪੈਲੀ ਕਦੋਂ ਵੱਤਰ ਆਊਗੀ, ਦਸ ਫੁੱਟ ਪਾਣੀ ਚੱਲਦਾ ਵਾ, ਕਿਹੜੇ ਕਦੋਂ ਪਾਣੀ ਸੁੱਕੂਗਾ ਦਸ ਫੁੱਟ ਜਾ ਕੇ, ਤੁਸੀਂ ਆਪ ਹਿਸਾਬ ਲਾ ਲਓ।
ਮਤਲਬ ਕੋਈ ਜਿਹੜੀ ਬੋਲੀ ਸ਼ੁਰੂ ਹੋਈ ਹੈ ਉਹਦਾ ਵੀ ਕੋਈ ਖਾਸਾ ਫਾਇਦਾ ਲੋਕ ਕਿਸਾਨਾਂ ਨੂੰ ਨਹੀਂ ਹੈਗਾ।
ਨਹੀਂ ਜੀ, ਕਿਸਾਨਾਂ ਨੂੰ ਆਪਣਾ ਹਲਕਾ ਜਿਹੜਾ ਜੀ ਇਹ ਕਪੂਰਥਲਾ ਡਿਸਟ੍ਰਿਕਟ ਗੁਰਦਾਸਪੁਰ ਅੰਮ੍ਰਿਤਸਰ ਇੱਧਰ, ਇਹ ਜਿਹੜੀ ਫਸਲ ਆ ਇਹ ਘੱਟੋ ਘੱਟ ਅਕਤੂਬਰ ਦੇ ਪੰਜ ਛੇ ਤਰੀਕ ਨੂੰ ਫਸਲ ਪੱਕ ਕੇ ਤਿਆਰ ਹੁੰਦੀ ਜੀ ਇਹ ਜੀ। ਕਿਉਂ ਹੁਣ ਤੇ ਫਸਲਾਂ ਮੰਡ ਏਰੀਆ ਜਿੰਨਾ ਵੀ ਇਲਾਕਾ ਸਾਰਾ ਤੁਸੀਂ ਦੇਖ ਸਕਦੇ ਆ, ਇੱਧਰ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਸੁਲਤਾਨਪੁਰ ਤੱਕ ਡੁੱਬੇ ਪਏ ਝੋਨੇ ਜੀ, ਸਭ ਖਤਮ ਜੀ। ਇਹ ਨੁਕਸਾਨ ਹੀ ਆ ਇੱਕ ਹਿਸਾਬ ਦਾ।
ਮਤਲਬ ਕਿਸਾਨ ਹੁਣ ਜਿਹੜਾ ਸਰਕਾਰ ਤੋਂ ਮੁਆਵਜ਼ੇ ਦੀ ਕੋਈ ਆਸ ਨਹੀਂ ਰੱਖਦਾ।
ਸਰਕਾਰ ਮੁਆਵਜ਼ਾ ਮਿਲਦਾ ਨਹੀਂ ਜੀ, ਸਰਕਾਰ ਨੂੰ ਚਾਹੀਦਾ ਵਾ ਜ਼ਿਮੀਂਦਾਰਾਂ ਨੂੰ ਪਾਣੀ ਮਾੜਾ ਮਾੜਾ ਸੁੱਕਦਾ ਤੇ ਮੁਆਮਾ ਕਰਕੇ ਤਾਂ ਜੀ ਆਪ ਨੂੰ ਫਸਲ ਦਾ ਜੋ ਵੀ ਬਣਦਾ ਇੱਕ ਤੋਂ ਵੀਹ ਪੰਦਰਾਂ ਤੋਂ ਅਠਾਰਾਂ ਉੱਨੀ ਹਜ਼ਾਰ ਰੁਪਈਆ ਇੱਕ ਫਸਲ ਕਿੱਲੇ ਦੇ ਝੋਨੇ ਦਾ ਖਰਚਾ ਆ ਜਾਂਦਾ ਜੀ। ਜਦੋਂ ਲਵਾਈ ਤੱਕ ਵਢਾਈ ਤੱਕ ਤਾਂ ਗੱਲ ਗਾਂਹ ਦੀ ਗਾਂਹ ਵੱਖਰੇ ਜੀ। ਦਵਾਈਆਂ ਸਪਰੇਆਂ ਅੱਜ ਕੱਲ੍ਹ ਕਿੰਨੀਆਂ ਮਹਿੰਗੀਆਂ, ਇੱਕ ਆਪਾਂ ਬੀਜ ਲੈਂਦੇ ਕਈ ਨਕਲੀ ਬੀਜ ਨਿਕਲ ਆਉਂਦੇ, ਝੋਨੇ ਖਰਾਬੀ ਕੋਈ ਵੇਖੋ ਝੋਨਾ ਵਿੱਚੋਂ ਕਿੱਦਾਂ ਫੁੱਟਿਆ ਨਿਕਲਿਆ ਜੀ, ਬੀਜ ਨਕਲੀ ਵੀ ਵੇਚਦੇ ਅੱਜ ਕੱਲ੍ਹ, ਉਹਨਾਂ ਦੇ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਪਾਣੀ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈਗਾ ਔਰ ਕਿਸਾਨ ਨੇ ਜਿਹੜੀ ਆਪਣੀ ਝੋਨੇ ਦੀ ਫਸਲ ਆ, ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਮਹਿੰਗੇ ਬੀਜ ਔਰ ਮਹਿੰਗੀਆਂ ਦਵਾਈਆਂ ਲੈ ਕੇ ਇਹ ਪਾਲੀ ਹੁੰਦੀ ਆ, ਪਰ ਉਸ ਤੋਂ ਬਾਅਦ ਜਦੋਂ ਕੁਦਰਤ ਦੀ ਮਾਰ ਔਰ ਸਰਕਾਰ ਦੀ ਅਣਦੇਖੀ ਦੀ ਮਾਰ ਜਦੋਂ ਪੈਂਦੀ ਆ ਤਾਂ ਵੱਡਾ ਨੁਕਸਾਨ ਜਿਹੜਾ ਕਿਸਾਨ ਦਾ ਹੁੰਦਾ ਹੈਗਾ। ਤਾਂ ਹੁਣ ਵੀ ਜਿਸ ਤਰੀਕੇ ਨਾਲ ਅੱਜ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸੋਲਾਂ ਸਤੰਬਰ ਤੋਂ ਜਿਹੜਾ ਹੈਗਾ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਵੇਗੀ, ਪਰ ਹੜ੍ਹ ਪੀੜਤ ਏਰੀਏ ਦੇ ਕਿਸਾਨ ਜਿਹੜੇ ਹੈਗੇ ਆ ਇਸ ਨੂੰ ਇੱਕ ਭੱਦਾ ਮਜ਼ਾਕ ਸਮਝ ਰਹੇ, ਕਿਉਂਕਿ ਸਰਕਾਰ ਨੂੰ ਚਾਹੀਦਾ ਸੀ ਕਿ ਕਿਉਂਕਿ ਜ਼ਿਆਦਾਤਰ ਫਸਲਾਂ ਝੋਨੇ ਦੇ ਜਿਹੜੀਆਂ ਪਾਣੀ 'ਚ ਡੁੱਬੀਆਂ ਪਈਆਂ ਹੈਗੀਆਂ ਔਰ ਅਗਲੀ ਕਣਕ ਦੀ ਫਸਲ ਦੀ ਵੀ ਆਸ ਜਿਹੜੀ ਹੈ ਕਿਸਾਨਾਂ ਨੂੰ ਨਹੀਂ ਹੈਗੀ, ਤਾਂ ਇਸ ਦਾ ਕੋਈ ਵਾਢਾ ਨੁਕਸਾਨ ਜਿਹੜਾ ਕੋਈ ਫਾਇਦਾ ਕਿਸਾਨਾਂ ਨੂੰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸਿਰਫ ਮੁਆਵਜ਼ੇ ਦੀ ਮੰਗ ਜਿਹੜੀ ਆ ਉਹ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈਗੀ ਔਰ ਲੋਕਾਂ ਵੱਲੋਂ ਕੀਤੀ ਜਾਵੇ ਵੀ ਜਿਹੜੀ ਨੁਕਸਾਨ ਹੋ ਚੁੱਕਾ ਉਸ ਦੀ ਭਰਪਾਈ ਕੀਤੀ ਜਾਵੇ। ਔਰ ਕਿਸਾਨ ਤਾਂ ਲੇਬਰ ਦਾ ਖਰਚਾ ਹੋਰ ਖਰਚੇ ਕਰਕੇ ਜਿਹੜਾ ਹੈਗਾ ਝੋਨਾ ਬੀਜ ਕੇ ਸਰਕਾਰ ਦੀਆਂ ਦਿੱਤੀਆਂ ਤਰੀਕਾਂ ਦੇ ਅਨੁਸਾਰ ਬੀਜ ਚੁੱਕਾ ਸੀ, ਪਰ ਹੁਣ ਜਿਹੜਾ ਹੈਗਾ ਸੋਲਾਂ ਸਤੰਬਰ ਨੂੰ ਬੇਸ਼ੱਕ ਸਰਕਾਰ ਨੇ ਝੋਨੇ ਦੀ ਜਿਹੜੀ ਆ ਤਰੀਕ ਅਨਾਉਂਸ ਦਿੱਤੀ ਹੈਗੀ ਆ ਕਿ ਸਰਕਾਰੀ ਬੋਲੀ ਸ਼ੁਰੂ ਹੋਵੇਗੀ, ਪਰ ਇਸ ਦਾ ਹੜ੍ਹ ਪ੍ਰਭਾਵਿਤ ਏਰੀਏ ਜਾਂ ਜਿੱਥੇ ਨਹੀਂ ਹੜ੍ਹ ਆਇਆ ਉਹਨਾਂ ਏਰੀਆ ਦੇ ਵਿੱਚ ਵੀ ਕਿਸਾਨਾਂ ਨੂੰ ਕੋਈ ਵਾਲਾ ਲਾਭ ਨਹੀਂ ਹੈਗਾ ਤੇ ਸਿਰਫ ਹੁਣ ਸਰਕਾਰ ਜਿਹੜੀ ਹੈਗੀ ਆ ਇਹਨਾਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇ ਕੇ ਇਹਨਾਂ ਦੇ ਜਿਹੜੇ ਹੈਗੇ ਆਰਥਿਕ ਤੌਰ ਤੇ ਕਮਜ਼ੋਰ ਨਾ ਹੋਣ ਦੇਵੇ। Husan Lal, P T C news, Kapurthala.